ਈਸੜੂ ਵਿਖੇ ਹਰਦੀਪ ਸਿੰਘ ਨਸਰਾਲੀ ਵਾਤਾਵਰਨ ਪ੍ਰੇਮੀ ਨੇ ਲਗਾਇਆ ਫਲਦਾਰ, ਸ਼ਾਨਦਾਰ ਅਤੇ ਸਜਾਵਟੀ ਬੂਟਿਆਂ ਦਾ ਲੰਗਰ। ਇਸ ਮੌਕੇ ਤੇ ਚੋਪਦਰਾ ਡੇਰੇ ਤੋਂ ਸੰਤ ਨਮੋਨਾਥ ਜੀ ਦੀ ਸੰਤ ਮੰਡਲੀ ਵੱਲੋਂ ਸੰਤ ਬਾਬਾ ਸੋਮਨਾਥ ਜੀ ਨੇ ਆਪਣੇ ਹੱਥੀਂ ਬੂਟੇ ਵੰਡੇ। ਹਰਦੀਪ ਸਿੰਘ ਨਸਰਾਲੀ ਵਾਤਾਵਰਨ ਪ੍ਰੇਮੀ ਨੇ ਛੋਟੇ ਬੱਚਿਆਂ ਨੂੰ ਪ੍ਰੇਰਣਾ ਦਿੱਤੀ। ਇਸ ਮੌਕੇ ਤੇ ਕਮਲਦੀਪ ਸਿੰਘ ਗਿੱਲ ਜਰਗ ਨੇ ਵਾਤਾਵਰਨ ਪ੍ਰੇਮੀ ਨਾਲ ਬੂਟਿਆਂ ਦੀ ਜਾਣਕਾਰੀ ਅਨੁਸਾਰ ਭਰੋਸਾ ਦਿਵਾਇਆ ਕਿ ਉਹ ਆਪਣੇ ਸਾਥੀਆਂ ਸਮੇਤ ਟੀਮ ਬਣਾ ਕੇ ਵੱਧ ਤੋਂ ਵੱਧ ਸ਼ਾਨਦਾਰ ਬੂਟੇ ਲਗਾਉਣਗੇ ਅਤੇ ਸਾਂਭ ਸੰਭਾਲ ਕਰਨੀ ਵੀ ਜ਼ਰੂਰੀ ਸਮਝਣਗੇ। ਅਤੇ ਨਾਲ ਹੀ ਕਮਲਦੀਪ ਸਿੰਘ ਗਿੱਲ ਨੇ ਕਿਹਾ ਕਿ ਖਾਸ ਕਰਕੇ ਗਰਮੀਆਂ ਵਿੱਚ ਸਾਨੂੰ ਸਾਰਿਆਂ ਨੂੰ ਪੰਛੀਆਂ ਨੂੰ ਪਾਣੀ ਦਾ ਪ੍ਰਬੰਧ ਵੀ ਜ਼ਰੂਰੀ ਕਰਨਾ ਚਾਹੀਦਾ ਹੈ। ਕਮਲਦੀਪ ਸਿੰਘ ਗਿੱਲ ਨੇ ਕਿਹਾ ਕਿ ਅਸੀਂ ਸਾਰੇ ਬੱਚੇ ਹਰਦੀਪ ਸਿੰਘ ਨਸਰਾਲੀ ਵਾਤਾਵਰਨ ਪ੍ਰੇਮੀ ਦਾ ਵੀ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਹਾਂ ਹਰਦੀਪ ਸਿੰਘ ਨਸਰਾਲੀ ਦਾ, ਜੋ ਵਾਤਾਵਰਨ ਨੂੰ ਬਹੁਤ ਪ੍ਰੇਮ ਕਰਦੇ ਨੇ। ਇਹ ਰੁੱਖ ਲਗਾਉਂਦੇ ਨੇ, ਗਰਮੀ ਨੂੰ ਘਟਾਉਂਦੇ ਨੇ, ਹੁਣ ਇਹ ਵਾਤਾਵਰਨ ਨੂੰ ਬਚਾਉਂਦੇ ਨੇ। ਸਾਨੂੰ ਵੀ ਇਹਨਾਂ ਦੇ ਰਾਹ 'ਤੇ ਚੱਲਣਾ ਚਾਹੀਦਾ, ਰੁੱਖ ਲਗਾਉਣੇ ਚਾਹੀਦੇ ਨੇ। ਸਾਨੂੰ ਵੀ ਸਹੀ ਚੈਨਲ ਫੋਲੋ ਕਰਨੇ ਚਾਹੀਦੇ ਨੇ, ਗਲਤ ਚੈਨਲ ਫੋਲੋ ਨਹੀਂ ਕਰਨੇ ਚਾਹੀਦੇ।
ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਤੁਸੀਂ?
ਵੱਧ ਤੋਂ ਵੱਧ ਰੁੱਖ ਲਗਾਓ।
ਆ ਰੁੱਖ ਵੰਡਣਗੇ ਭਾਈ, ਇਹ ਰੁੱਖ ਲੈ ਜਾਓ, ਅਸ ਸਾਰੇ ਲਾਓ ਭਾਈ, ਉਹਨਾਂ ਦੀ ਸੇਵਾ ਕਰੋ, ਪਾਣੀ ਪਾਓ, ਪੁੱਤਾਂ ਵਾਂਗੂ ਪਾਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।